ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਲਕਾ ਰਾਏਕੋਟ ਦੇ ਸਾਰੇ ਪਿੰਡਾਂ ਵਿੱਚ ਅੱਜ ਪਲਸ ਪੋਲੀਓ ਮੁਹਿੰਮ ਚਲਾਈ ਗਈ ਤੇ ਸ਼ਹਿਰ ਦੇ ਅਲੱਗ-ਅਲੱਗ ਥਾਵਾਂ ਤੇ ਪਲਸ ਪੋਲੀਓ ਬੂੰਦਾਂ ਪਿਲਾਈਆਂ ਗਈਆਂ ਤੇ ਹਲਕੇ ਦੇ 0 ਤੋਂ 5 ਸਾਲ ਦੇ ਬੱਚਿਆਂ ਨੂੰ ਬੂੰਦਾਂ ਪਿਲਾ ਕੇ ਮਾਪਿਆਂ ਨੇ ਵੀ ਇਸ ਪੋਲੀਓ ਮੁਹਿੰਮ ਦਾ ਵੱਧ ਚੜ੍ਹ ਕੇ ਸਾਥ ਦਿੱਤਾ। ਪੱਤਰਕਾਰ ਜਸਵਿੰਦਰ ਸਿੰਘ, ਰਾਏਕੋਟ, ਲੁਧਿਆਣਾ।
ਬਸ ਬਸ।
ਇਹਨਾਂ ਬੱਚਿਆਂ
ਆ ਮੁੰਡਾ ਬੋਲੂਗਾ।
ਆ ਸਤਿ ਸ਼੍ਰੀ ਅਕਾਲ ਵੀਰ ਜੀ, ਆਪਣਾ ਨਾਮ ਕੀ ਜੀ?
ਹਰਪਿੰਦਰ।
ਰੁਪਿੰਦਰ ਸਿੰਘ ਜੀ, ਤੁਸੀਂ ਪਲਸ ਪੋਲੀਓ ਬੂੰਦਾਂ ਪਿਆ ਰਹੇ ਹੋ, ਹੁਣ ਤੱਕ ਕਿੰਨੇ ਬੱਚਿਆਂ ਨੂੰ ਬੂੰਦਾਂ ਪਿਆਤੀਆਂ ਜੀ?
14 ਬੱਚਿਆਂ ਨੂੰ ਪਿਆਤੀ ਹੈ।
114 ਬੱਚਿਆਂ ਨੂੰ। ਇਹ ਬੱਸ ਸਟੈਂਡ ਦੇ ਵਿੱਚ ਹਰ ਬੱਚੇ ਜਿਹੜੇ ਤੁਸੀਂ ਪੁੱਛਦੇ ਹੋ ਨੂੰ?
ਹਾਂਜੀ, ਪੁੱਛ ਕੇ ਪਿਆ।
ਪੁੱਛ ਕੇ ਅੱਗੇ ਜਾਣ ਦਿੰਦੇ ਹੋ, ਜਿਹਨੇ ਨਹੀਂ ਪੀਤੀ ਉਹਨੂੰ ਪਿਆਉਂਦੇ ਹੋ?
ਹਾਂਜੀ।
ਠੀਕ ਹੈ। ਔਰ ਉਹਨਾਂ ਦੇ ਕੀ ਨਿਸ਼ਾਨ ਲਾ ਦਿੰਦੇ ਤੁਸੀਂ ਹੱਥ ਦੇ?
ਹਾਂਜੀ, ਮਾਰਕਰ ਨਾਲ ਨਿਸ਼ਾਨ ਲਾ ਦਿਓ।
ਦਿਖਾਏ ਬੇਟਾ। ਅੱਛਾ, ਆ ਦੇਖੋ ਜੀ।
ਇਹ ਨਿਸ਼ਾਨੀ ਹੁੰਦੀ ਹੈ ਜੀ ਵੀ ਬੱਚੇ ਨੇ ਪੀਤੀ ਹੋਈ ਹੈ, ਅੱਗੇ ਕੋਈ ਹੋਰ ਨਾ ਪਿਆ, ਅੱਗੇ ਹੋਰ ਨਾ ਦੁਬਾਰੇ ਨਾ ਪੀਤੀ ਜਾਵੇ।
ਠੀਕ ਹੈ।
ਨਿਸ਼ਾਨੀ।
ਠੀਕ ਹੈ, ਮੁੰਡੇ ਫਿਰ ਮੰਮੀ।